ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਕ ਬਖਸ਼ ਕਰ ਰਹੇ ਹਨ। ਕਿਆ ਸੁਖ ਤੇਰੇ ਸੰਮਲਾ ਕਵਨ ਵਿਧੀ ਵਿਚਾਰ। ਵੀ ਉਹ ਵਿਧੀ ਕਿਹੜੀ ਆ, ਤਰੀਕਾ ਕਿਹੜਾ ਵਾ, ਤੇਰੇ ਚਰਨ ਮੇਰੇ ਹਿਰਦੇ 'ਚ ਵਸ ਜਾਣ। ਕਿਆ ਸੁਖ ਤੇਰੇ ਸੰਮਲਾ ਕਵਨ ਵਿਧੀ ਵਿਚਾਰ, ਸਰਣ ਸਮਾਈ ਦਾਸ ਹਿਤ ਉੱਚੇ ਅਗੰਮ ਅਪਾਰ। ਪੰਜ ਪਾਤਸ਼ਾਹ ਦੱਸ ਰਿਹਾ ਵੀ ਆਪਣੇ ਤੋਂ ਉੱਚਾ ਬੈਠਾ ਵਾ, ਮੋਲ ਮੇਰਾ ਸਭ ਤੋਂ ਉੱਚਾ। ਮਿਲਦਾ ਕਿਵੇਂ ਆ? ਸਿਮਰ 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 ਸੁਖ ਪਾਇਆ, ਚਰਨ ਕਮਲ ਗੁਰ ਹਿਰਦੇ ਵਸਾਇਆ। ਜਦ ਸਿਮਰਦਿਆਂ ਯਾਦ ਕਰ, ਸਿਮਰਦਾ ਹੁੰਦਾ ਯਾਦ ਕਰਨਾ, ਚਿੱਤ ਵਸਾਉਣਾ, ਹਰ ਵਾਰ ਯਾਦ ਰੱਖਣਾ, ਕਰਮ ਦੇ ਨਾਲ ਸਿਮਰ ਸਿਮਰ ਹਰ ਕਾਰਨ ਕਰਨਾ। ਚਰਨ ਕਮਲ ਗੁਰ ਹਿਰਦੇ, ਫਿਰ ਹਿਰਦੇ ਵਿੱਚ ਮਾਲਕ ਵਸਦਾ। ਗੁਰ ਗੋਬਿੰਦ ਪਾਰਬ੍ਰਹਮ ਪੂਰਾ, ਤਿਸੈ ਅਰਾਧ ਮੇਰਾ ਮਨ ਧੀਰਾ। ਕਹਿੰਦਾ ਜਿਹਦੇ ਅਰਾਧਣ ਦੇ ਨਾਲ ਸਾਡਾ ਮਨ ਨੂੰ ਧੀਰਜ ਆਵੇ, ਸ਼ਾਂਤੀ ਆ ਜਾਵੇ, ਉਹ ਪੂਰਾ ਵਾ। ਇਹ ਤੁਸੀਂ ਆਪਣੇ ਆਪ ਦੇਖਣਾ ਵਾ, ਆਪਣੇ ਆਪ ਤੇ ਟੀਕਾ ਲਾ ਕੇ ਦੇਖਣਾ ਵੀ ਅਸੀਂ ਉਹਦੇ ਲਾਇਕ ਹੋ ਗਏ। ਤਿਸੈ ਅਰਾਧ ਮੇਰਾ ਮਨ ਧੀਰਾ, ਜੇ ਅਰਾਧਣ ਨਾਲ ਮਨ ਨੂੰ ਧੀਰਜ ਆ ਗਿਆ। ਜੇ ਨਹੀਂ ਧੀਰਜ ਆ, ਫਿਰ ਫੋਕੀਆਂ ਗੱਲਾਂ ਸਾਰੀਆਂ। ਤੇ ਰਹਿ ਕੇ ਜਿਉਣਾ। ਅਨੰਦਿਨ ਜਪੋ ਗੁਰੂ ਗੁਰ ਨਾਮ। ਕਹਿੰਦੇ ਦਿਨ ਤੇ ਰਾਤ ਯਾਦ ਰੱਖ ਕੇ ਤਾਂ ਮਾਲਕ ਹਿਰਦੇ ਵਿੱਚ ਵਸਦਾ। ਅਸੀਂ ਕਹਿੰਦੇ ਸਾਨੂੰ ਟਾਈਮ ਨਹੀਂ ਹੈਗਾ। ਸੁੱਖ ਤਾਂ ਮਿਲਣਾ ਵਾ ਜਦ ਅਸੀਂ ਦਾਸ ਬਣ ਜਾਵਾਂਗੇ, ਜਦ ਸਾਨੂੰ ਵਿਸ਼ਵਾਸ ਹੋ ਜਾਊਗਾ। ਤਾਂ ਤੇ ਸਿੱਧ ਭਏ ਸਗਲ ਕਾਮ, ਫਿਰ ਸਾਡੇ ਜਿਹੜੇ ਕੰਮ ਆ ਉਹ ਸਫਲ ਹੋ ਜਾਣਗੇ।
ਦਰਸ਼ਨ ਦੇਖ ਸੀਤਲ ਮਨ ਭਏ, ਕਹਿੰਦਾ ਹਰ ਇੱਕ ਨੂੰ ਦੇਖ ਕੇ ਮਨ ਸ਼ਾਂਤ ਰਹੇ। ਜਨਮ ਜਨਮ ਕੇ ਕਿਲਬਿਖ ਗਏ, ਵੀ ਜਨਮਾਂ ਜਨਮ ਦੇ ਮੈਲ। ਕਹੋ ਨਾਨਕ ਕਹਾਂ ਭੈ ਭਾਈ, ਆਪਣੇ ਸੇਵਕ ਕੀ ਆਪ ਪੈਜ ਰਖਾਈ। ਫਿਰ ਤੇ ਮਾਲਕ ਆਪਦੇ ਬੱਚੇ ਦੀ ਪੈਜ ਆਪ ਰੱਖਦਾ। ਕਿਵੇਂ ਰੱਖਦਾ? ਜਿਵੇਂ ਮਾਂ ਪਿਓ ਬੱਚੇ ਦੀ ਤ੍ਰੈ ਗੁਣ ਵਿੱਚ ਰੱਖਦਾ ਖਿਆਲ ਨਾ, ਇਸ ਤਰ੍ਹਾਂ ਮਾਲਕ ਰੱਖਦਾ। ਆਪਣੇ ਸੇਵਕ ਕੋ ਆਪ ਸਹਾਈ, ਨਿਤ ਪ੍ਰਤਿਪਾਰੇ ਬਾਪ ਜੈਸੇ ਮਾਈ। ਜੇ ਮਾਂ ਪਿਓ ਬੱਚੇ ਨੂੰ ਖਾਣ ਦਿੰਦਾ, ਛੋਟਾ ਬੱਚਾ ਹੁੰਦਾ, ਜਨਮ ਲੈਂਦਾ ਵਾ, ਉਹਨੂੰ ਖਿਲਾਉਂਦਾ ਪਿਲਾਉਂਦਾ, ਤੋਰਦਾ, ਮੱਤ ਦਿੰਦਾ। ਇਸ ਤਰ੍ਹਾਂ ਮਾਲਕ ਦੇ ਜਦ ਅਸੀਂ ਚਰਨ 'ਤੇ ਜਾਂਦੇ ਹਾਂ, ਚਰਨਾਂ ਵਿੱਚ ਸਾਨੂੰ ਫਿਰ ਉੱਥੇ ਉਹ ਵੀ ਮੱਤ ਦਿੰਦਾ ਆਪ। ਪ੍ਰਭ ਕੀ ਸਰਨ ਉਬਰੇ ਸਭ ਕੋਏ, ਕਰਨ ਕਰਾਵਨ ਪੂਰਨ ਸੱਚ ਹੋਏ। ਕਹਿੰਦਾ ਕਰਨ ਵਾਲਾ ਮਾਲਕ ਆ, ਜਦ ਅਸੀਂ ਉਹਦੇ ਚਰਨਾਂ ਚਲੇ ਜਾਂਦੇ ਹਾਂ, ਫਿਰ ਸਾਡੇ 'ਤੇ ਮਿਹਰ ਕਰਦਾ ਮਾਲਕ, ਸਾਨੂੰ ਸੌਖਾ ਹੋ ਜਾਂਦਾ। ਕੀ ਕਹਿੰਦੇ ਆ? ਅਸਥਿਰ ਪਏ ਬਸੇ ਸੁਖ ਆਸਨ, ਗੁਰ ਪ੍ਰਸਾਦ ਨਾਨਕ ਸੁਖ ਵਾਸਨ। ਸਾਨੂੰ ਜਗ੍ਹਾ ਮਿਲ ਗਈ ਜਿੱਥੇ ਕਿ ਸਾਡੇ ਪਾਪ ਕੱਟਣੇ ਸੀ। ਅਸੀਂ ਉਹ ਖੋਜ ਲਿਆ ਸੰਤਾਂ ਰਲ ਕੇ। ਤਾ ਕੀ ਸਰਣ ਜਿਨ ਬਿਸਰਤ ਨਾਹੀ, ਬੜ ਭਾਗੀ ਹਰ ਸੰਤ ਮਿਲਾਈ। ਸੰਤ ਮਿਲ ਗਿਆ, ਗੁਰੂ ਪਿਆਰੇ ਭਾਈ ਸੇਵਾ ਸਿੰਘ ਵਰਗੇ ਮਿਲ ਗਏ, ਜਿਨ੍ਹਾਂ ਨੇ ਸਾਨੂੰ ਤਰੀਕਾ ਦੱਸਤਾ। ਬੜ ਭਾਗੀ ਹਰ ਸੰਤ ਮਿਲਾਈ, ਜਨਮ ਮਰਨ ਤੈ ਮੂਲੇ ਨਾਹੀ। ਫਿਰ ਜਨਮ ਮਰਨ 'ਚ ਨਹੀਂ ਆਉਂਦਾ। ਜਦ ਨੂੰ ਆਪਣੇ ਆਪ 'ਤੇ ਵਿਸ਼ਵਾਸ ਹੋ ਗਿਆ, ਫਿਰ ਜਨਮ ਮਰਨ 'ਚ ਨਹੀਂ ਆ ਰਿਹਾ। ਕਹੋ ਦਰਸ਼ਨ ਦੇਖ ਸੀਤਲ ਮਨ ਭਏ, ਜਨਮ ਜਨਮ ਕੇ ਕਿਲਬਿਖ ਗਏ। ਫਿਰ ਤੇ ਕਹਿੰਦੇ ਮਾਲਕ ਅਬ ਮਨ ਵਸਿਆ ਕਰਨਹਾਰੇ, ਕਹਿੰਦਾ ਜਿਹਨੇ ਭੇਜਿਆ ਉਹ ਸਾਡੇ ਮਨ ਵਿੱਚ ਆ ਕੇ ਵਸ ਗਿਆ, ਸਾਨੂੰ ਡਰ ਚੱਕਿਆ ਗਿਆ। ਭੈ ਬਿਨਸੇ ਆਤਮ ਸੁਖ ਸਾਰਾ, ਡਰ ਚੱਕਿਆ ਗਿਆ। ਕਰ ਕਿਰਪਾ ਆਪਣੇ ਜਨ ਰੱਖ, ਫਿਰ ਉਹ ਮਾਲਕ ਆਪ ਰੱਖਦਾ ਬੱਚਿਆਂ ਨੂੰ। ਜਨਮ ਜਨਮ ਕੇ ਕਿਲਬਿਖ ਲਾਥੇ, ਜਨਮਾਂ ਜਨਮ ਦੇ ਮੈਲ ਲਹਿ ਗਈ। ਜਿੱਥੇ ਕਹਿੰਦਾ ਜਨਮ ਜਨਮ ਕੀ ਮੈਲ ਲਹਿ ਗਈ, ਕਾਲਾ ਹੋਇਆ ਸੁਆਹ, ਜਿਹੜਾ ਕਾਲਾ ਸੁਆਹ ਹੋਇਆ ਸੀ ਮਨ ਸਾਫ਼ ਹੋ ਗਿਆ।
ਕਹੋ ਨਾਨਕ ਕਹਿਨ ਨਾ ਜਾਈ ਪ੍ਰਭ ਕੀ ਵਡਿਆਈ। ਉਹਦੀ ਅਸੀਂ ਵਡਿਆਈ ਦੱਸ ਨਹੀਂ ਸਕਦੇ ਕਿੱਡੀ ਵੱਡੀ ਆ। ਨਾਨਕ ਦਾਸ ਸਦਾ ਸਰਨਾਈ। ਜੇ ਪਾਣੀ 'ਚ ਪਾਣੀ ਮਿਲ ਜਾਂਦਾ, ਮੁੜ ਕੇ ਮਿਲਦਾ ਨਹੀਂ ਹੈਗਾ। ਇਸੇ ਤਰ੍ਹਾਂ ਜਿਹੜਾ ਮਨ ਆ, ਜਿਹਨੂੰ ਕਹਿੰਦੇ ਮਨ ਤੂੰ ਜੋਤ ਸਰੂਪ ਆਪਣਾ ਮੂਲ ਪਹਿਚਾਣ, ਉਹ ਜ਼ਿਆਦਾ ਜਾ ਕੇ ਨਾਮ ਵਿੱਚ ਮਿਲ ਜਾਂਦਾ, ਉਹ ਜੋਤ ਵਿੱਚ ਮਿਲ ਜਾਂਦਾ। ਫਿਰ ਉਹਦਾ ਪਤਾ ਨਹੀਂ ਲੱਗਦਾ ਕੌਣ ਆ, ਫਿਰ ਪਤਾ ਲੱਗਦਾ ਵੀ ਇਸ ਰੱਬ ਦਾ ਰੂਪ ਬਣ ਗਿਆ। ਫਿਰ ਹਰ ਵਕਤ ਉਹਦੇ ਨਾਲ ਕੌਣ ਦਾ? ਮਾਲਕ ਆਪ। ਦਿਆ ਗੁਸਾਈ ਮੀਤਲਾ ਤੂੰ ਸੰਗ ਹਮਾਰੇ ਵਾਹ ਜੀਉ। ਮਤਲਬ ਮਿੱਤਰ ਬਣ ਕੇ ਮਾਲਕ ਹਰ ਵਕਤ ਨਾਲ ਰਹਿੰਦਾ। ਜਿਵੇਂ ਦਸਵੇਂ ਪਾਤਸ਼ਾਹ ਕਹਿੰਦਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸੋ ਸੁਰਾਹੀ ਖੰਜਰ ਪਿਆਲਾ। ਯਾਨੀ ਭਟ ਖੇੜੇ ਜਿਹੜੇ ਹੈਗਾ ਤ੍ਰੈ ਗੁਣ ਦੇ ਵਿੱਚ ਜਿਹੜੀ ਅੱਗ ਆ, ਉਹਦੇ ਵਿੱਚੋਂ ਮਾਲਕ ਆਪ ਬਚਾਉਂਦਾ। ਭੇਤ ਆ ਗਿਆ, ਪਤਾ ਲੱਗ ਗਿਆ, ਤੁਝ ਬਿਨ ਘੜੀ ਨਾ ਜੀਵਨਾ, ਤ੍ਰਿਗ ਰਹਿਣਾ ਸੰਸਾਰ। ਵੀ ਸਾਡੇ ਮਨ ਵਿੱਚ ਆ ਗਿਆ ਵੀ ਹੁਣ ਤੇਰੇ ਤੋਂ ਬਿਨਾਂ ਅਸੀਂ ਰਹਿ ਨਹੀਂ ਸਕਦੇ। ਜੀਅ ਪ੍ਰਾਣ ਸੁਖ ਦਾਤਿਆ, ਨਿਮਖ ਨਿਮਖ ਬਲਿਹਾਰ ਜੀ। ਵੀ ਤੇਰੇ ਸੁੱਖਾਂ ਦੀ ਮਣੀ ਜਿਹੜੀ ਆਪਣੇ ਅੰਦਰ ਵੱਸਦੀ ਆ, ਉਹ ਪ੍ਰਗਟ ਕਰਤੀ। ਜਿਹਨੂੰ ਕਹਿੰਦੇ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਸਰਾਮ। ਜਿਨ੍ਹਾਂ ਦੇ ਮਨ ਦੇ ਵਿੱਚ ਪਿਆਰ ਪੈ ਗਿਆ, ਉਹ ਮਾਲਕ ਦਰ ਤੇ ਗਏ ਆ। ਜਿਨ੍ਹਾਂ ਦੇ ਪਿਆਰ ਨਹੀਂ ਪਿਆ, ਉਹਨਾਂ ਬਾਰੇ ਦੱਸਦੇ ਆ, ਮਨ ਅੰਤਰ ਹਉਮੈ ਰੋਗ ਹੈ, ਭਰਮ ਭੂਲੇ ਮਨਮੁਖ ਦੁਰਜਨਾ। ਜਿਹੜੇ ਮਨਮੁਖ ਆ, ਉਹ ਭੁੱਲ ਗਏ, ਉਹਨਾਂ ਦੇ ਹੰਕਾਰ ਦਾ ਰੋਗ, ਹਉਮੈ ਦਾ ਰੋਗ, ਮੈਂ ਬਾਣੀ ਪੜ੍ਹਨੀ ਮੈਂ, ਵਾਹਿਗੁਰੂ ਕਰਨਾ ਮੈਂ, ਸਾਰੇ ਮੈਂ ਚ ਆ ਗਿਆ। ਨਾਨਕ ਰੋਗ ਗਵਾਏ ਮਿਲ ਸਤਿਗੁਰ ਸਾਧੂ ਸੱਜਣਾ, ਸਾਧੂਆਂ ਨਾਲ ਰਲ ਕੇ। ਸਾਧੂ ਹੁੰਦਾ ਮਨ ਦਾ ਸੋਧਿਆ ਹੋਇਆ, ਜਿਹਨੇ ਮਾਲਕ ਦੇ ਦਰ ਤੇ ਤਨ ਮਨ ਦਿੱਤਾ ਹੁੰਦਾ। ਮਨ ਤਨ ਰਤਾ ਰੰਗ ਸਿਉ, ਗੁਰਮੁਖ ਹਰ ਗੁਣ ਤਾਸ, ਜਨ ਨਾਨਕ ਹਰ ਸਰਣਾਗਤੀ, ਹਰ ਮੇਲੇ ਗੁਰ ਸਾਬਾਸ। ਫਿਰ ਪਤਾ ਲੱਗ ਗਿਆ ਵੀ ਕਿੱਡਾ ਵੱਡਾ ਵੀ ਮਾਲਕ ਹੈ, ਵੀ ਉਹਦਾ ਅੰਤ ਨਹੀਂ ਹੈਗਾ ਕੋਈ। ਫਿਰ ਕਹਿੰਦਾ, ਤੂੰ ਕਰਤਾ ਪੁਰਖ ਅਗੰਮ ਹੈ, ਬਹੁਤ ਵੱਡਾ, ਕਿਸ ਨਾਲ ਤੂੰ ਬੜੀਏ, ਤੁਧ ਜੇਵਡ ਹੋਏ ਸੋ ਆਖੀਏ, ਤੁਧ ਜਿਹਾ ਤੂੰ ਹੀ ਪੜੀਏ। ਕਹਿੰਦਾ ਤੇਰੇ ਵਰਗਾ ਤੂੰ ਹੀ ਆ, ਬਾਕੀ ਤੇਰੇ ਨਾਲ ਦਾ ਕੋਈ ਨਹੀਂ ਹੈਗਾ। ਸਾਰੀ ਜਗ੍ਹਾ ਤੇ ਆਪ ਫਿਰਦਾ, ਸਾਰਿਆਂ ਵਿੱਚ ਆਪ ਫਿਰਦਾ। ਤੂੰ ਘਟ ਘਟ ਇੱਕ ਵਰਤਦਾ, ਗੁਰਮੁਖ ਪ੍ਰਗਟੀਏ। ਇਹ ਸਾਰਿਆਂ ਦੇ ਵਿੱਚ ਪ੍ਰਗਟ ਤੂੰ ਆਪ ਹੋਣਾ। ਜਿਹੜਾ ਪਿਆਰ ਕਰਦਾ, ਭਾਵਨਾ ਕਰਦਾ ਵੀ ਤੁਲਨਾ ਵੀ ਉਹਦੀ ਤੂੰ ਕਰਦਾ, ਬੜੀ ਮੈਂ ਤੁਲਨਾ। ਪੜ੍ਹਦਾ ਵੀ ਆਪ ਆ। ਫਿਰ ਹਰੇਕ ਸੀ ਵਿਆਪਕ ਵਿਆਪਨਾ। ਤੂੰ ਸੱਚਾ ਸਭ ਸਦਾ ਖਸਮ ਹੈ, ਸਭ ਦੂਰ ਤੂੰ ਚੜੀਏ। ਇੱਥੇ ਰਹਿਣਾ ਵੀ ਤੂੰ ਆਪ। ਤੂੰ ਕਰੇ ਸੋ ਸੱਚੇ ਹੋਏ ਸੀ ਤਾਂ ਕਹਿਤ ਕੜੀਏ। ਕਹਿੰਦਾ ਜਦ ਪਤਾ ਲੱਗ ਗਿਆ, ਕਿਰਪਾ ਹੋਈ ਤੈਂ ਆਪ ਕੀਤੀ, ਫਿਰ ਸਾਨੂੰ ਪਤਾ ਲੱਗ ਗਿਆ ਵੀ ਅਸੀਂ ਤਾਂ ਐਵੇਂ ਭੱਜੇ ਫਿਰਦੇ ਹਾਂ, ਸਾਡੇ ਵਿੱਚ ਤਾਂ ਹੈ ਹੀ ਨਹੀਂ, ਪਾਵਰ ਹੀ ਨਹੀਂ ਹੈਗੀ, ਸਾਰੀ ਪਾਵਰ ਮਾਲਕ ਦੀ ਆ, ਸਾਰਾ ਖੇਡ ਹੀ ਮਾਲਕ ਦਾ। ਕਿਉਂ ਪ੍ਰੇਮ ਉਹਨੇ ਲਾਉਣਾ, ਜਾਂ ਪ੍ਰੇਮ ਲਾਉਂਦਾ ਨਿਸ਼ਾਨੀ ਦੱਸ ਦੇ ਵੀ ਅੱਠ ਪਹਿਰੋਂ ਯਾਦ ਰੱਖਦਾ। ਮੈਂ ਮਨ ਤਨ ਪ੍ਰੇਮ ਬ੍ਰਹਮ ਕਾ ਅੱਠੇ ਪਹਿਰ ਲਗਾਨ, ਅੱਠੇ ਪਹਿਰ ਦੀ ਡਿਊਟੀ ਲਾਤੀ ਮਾਲਕ ਜੀ। ਕਹਿੰਦੇ ਆਠ ਪਹਿਰ ਸਿਮਰੀਏ ਸਤਿਗੁਰ ਪੂਰਨ ਗਿਆਨ। ਫਿਰ ਉਹਦਾ ਆਸਰਾ ਕਿਤੇ ਮਿਲਦਾ? ਮਾਲਕ ਦਾ। ਹਸਤ ਅਲੰਬਨ ਦੇ ਪ੍ਰਭ ਗਰਤ ਉਦਰ ਗੋਪਾਲ। ਉਹਦੇ ਆਸਰੇ ਨਾਲ ਅਸੀਂ ਆਪ ਦਾ ਕਰਜ਼ ਲਾਹ ਸਕਦੇ ਹਾਂ, ਉਹਦੀ ਕਿਰਪਾ ਨਾਲ। ਮੋਹਿ ਨਿਰਗੁਣ ਮਤ ਥੋਰੀਆ ਤੂੰ ਸਦ ਹੀ ਦੀਨ ਦਿਆਲ। ਵੀ ਸਾਨੂੰ ਮੱਤ ਨਹੀਂ ਹੈਗੀ, ਤਾਂ ਹੀ ਕਹਿੰਦੇ ਕਿਆ ਸੁਖ ਤੇਰੇ ਸੰਮਲਾ ਕਵਨ ਵਿਧੀ ਵਿਚਾਰ। ਅਸੀਂ ਤਾਂ ਵਿਧੀ ਵੀ ਨਹੀਂ ਜਾਣਦੇ, ਤਰੀਕਾ ਵੀ ਨਹੀਂ ਜਾਣਦੇ, ਸਾਨੂੰ ਪਤਾ ਹੀ ਨਹੀਂ ਆ। ਅਸੀਂ ਤਾਂ ਚਰਨਾਂ 'ਚ ਆਏ ਹੁਣ, ਸਰਣ ਸਮਾਈ ਦਾਸ ਹਿਤ ਉੱਚੇ ਅਗੰਮ ਅਪਾਰ। ਜਿਵੇਂ ਅਸ਼ਟ ਦਿਸ਼ਾ ਸਿੱਧੀਆਂ ਰਿੱਧੀਆਂ, ਸਗਲ ਪਦਾਰਥ ਅਸ਼ਟ ਸਿੱਧ ਨਾਮ ਮਹਾ ਰਸ ਮਾਹਿ। ਵੀ ਤੁਸੀਂ ਦੇਖਣਾ ਕਿਹੜੀ ਰਿੱਧੀ ਦੇ ਵਿੱਚ, ਸਿੱਧੀ ਦੇ ਵਿੱਚ ਰਸ ਆਉਂਦਾ। ਜਾਂ ਮਾਲਕ ਖੁਸ਼ ਹੋਗਾ, ਫਿਰ ਉਹ ਜਿਹੜੇ ਅੰਦਰ ਆਵਾਜ਼ ਚੱਲਦੀ ਆ ਮਾਲਕ ਦੀ, ਸੋ ਪ੍ਰਸੰਨ ਭੈ ਕੇਸਵਾ ਸੇ ਜਨ ਹਰ ਗੁਣ ਗਾਏ। ਨਾਲੇ ਗੁਣ ਗਾਉਂਦਾ ਤੇ ਨਾਲੇ ਆਸਰਾ ਲੈਂਦਾ। ਫਿਰ ਉਹ ਹਰ ਵਾਰ ਯਾਦ ਰੱਖਦਾ। ਤਾਂ ਹੀ ਕਹਿੰਦੇ ਆ, ਜੋ ਜੋ ਚਿਤਵੇ ਦਾਸ ਹਰ ਮਾਈ, ਸਰੀਰ ਦੇ ਵਿੱਚ ਹੁੰਦੇ ਦੇ, ਇਹਨੂੰ ਏਕਾ ਮਾਈ ਜੁਗਤ ਵੇ, ਫਿਰ ਸੋ ਸੋ ਕਰਤਾ ਆਪ ਕਰੇ, ਫਿਰ ਆਪ ਮਾਲਕ ਕਿਰਪਾ ਕਰਦਾ। ਫਿਰ ਨਿੰਦਿਆ ਕਰਨ ਵਾਲੇ ਫਿਰ ਪੱਤ ਗਵਾਤੀ ਮਾਲਕ ਨੇ। ਨਿੰਦਕ ਕੀ ਪ੍ਰਭ ਪੱਤ ਗਵਾਈ, ਨਾਨਕ ਹਰ ਗੁਣ ਨਿਰਭਉ ਗਾਈ। ਫਿਰ ਤੇ ਦੱਸਦੇ ਆਪਾਂ ਨੂੰ, ਕਹਿੰਦਾ ਤਾਂ ਕੀ ਸਰਣ ਜਿਨ ਬਿਸਰਤ ਨਾਹੀ, ਕਹਿੰਦਾ ਉਹਦੀ ਸ਼ਰਨ ਮਿਲੀ, ਫਿਰ ਮੁੜ ਕੇ ਵਿਸਰਦਾ ਨਹੀਂ ਹੈਗਾ, ਇੱਕ ਵਾਰ ਮਿਲ ਗਿਆ। ਵਡਭਾਗੀ ਹਰ ਸੰਤ ਮਿਲਾਈ, ਭਾਗਾਂ ਵਾਲਾ ਸੰਤ ਮਿਲ ਗਿਆ। ਭਾਈ ਸੇਵਾ ਤਨ ਵਾਲਾ ਜੋ ਜਿਹਨੇ ਆਸਨ ਤਰੀਕੇ ਦਾ ਤੇ ਗੁਰਬਾਣੀ ਨਾਲ ਜੋੜਤਾ, ਉਹਨਾਂ ਨੇ ਬਾਕੀ ਡੇਰੇ ਜੋੜਦੇ ਆ, ਉਹਨਾਂ ਨੇ ਆਪਦੇ ਨਾਲ ਨਹੀਂ ਜੋੜਿਆ ਗਏ, ਉਹਨਾਂ ਸ਼ਬਦ ਨਾਲ ਜੋੜਿਆ। ਜਿਹੜਾ ਅੰਦਰ ਤੁਹਾਡੇ ਸ਼ਬਦ ਬਾਣੀ ਨਾਲ ਜੋੜ ਕੇ ਸ਼ਬਦ ਨੂੰ ਪਕੜੋ। ਇੱਕ ਸ਼ਬਦ ਮੇਰੇ ਪ੍ਰਾਣ ਵਸਤਾ ਬਹੁੜ ਜਨਮ ਨਾ।
ਜਨਮ ਮਰਨ ਤੈ ਮੂਲੇ ਨਹੀਂ, ਫਿਰ ਜਨਮ ਮਰਨ ਨਹੀਂ ਹੈਗਾ। ਫਿਰ ਤਾਂ ਬੇਨਤੀ ਕਰਦੇ ਆ, ਕਰ ਕਿਰਪਾ ਮਿਲ ਪ੍ਰੀਤਮ ਪਿਆਰੇ, ਬਿਨਿਓ ਸੁਣੋ ਪ੍ਰਭੂ ਉੱਚ ਅਪਾਰੇ। ਵੀ ਸੱਚਾ ਕਿਰਪਾ ਕਰ ਤੇ ਮੈਂ ਤੇਰੇ ਚਰਨਾਂ 'ਚ ਰਹਾਂ। ਨਾਨਕ ਮੰਗਤ ਨਾਮ ਆਧਾਰੇ। ਫਿਰ ਉੱਥੇ ਭੇਤ ਆ ਗਿਆ ਵੀ ਕਿਹੜੇ ਕਿਹੜੇ ਗੁਣ ਵਾਲੇ। ਕਵਨ ਗੁਣ ਪ੍ਰਾਨਪਤ ਮਿਲੋ ਮੇਰੇ ਭਾਈ, ਵੀ ਕਿਹੜੇ ਗੁਣਾਂ ਨਾਲ ਮਿਲਣਾ। ਫਿਰ ਤਾਂ ਬੇਨਤੀ ਕਰਦਾ ਪੰਜਵੇਂ ਪਾਤਸ਼ਾਹ ਵੀ ਅਸੀਂ ਤਾਂ ਬੁੱਧਹੀਣ ਆ, ਸਾਨੂੰ ਮੱਤ ਹੈ ਨਹੀਂ ਸਾਡੀ, ਅਸੀਂ ਤਾਂ ਬਹੁਤ ਦੂਰੋਂ ਆਏ ਹਾਂ, ਸਾਡੀ ਮੱਤ ਮਾਰੀ ਗਈ 84 ਲੱਖ ਜੂਨ ਚੋਂ। ਰੂਪਹੀਨ ਬੁੱਧ ਬਲਹੀਨੀ ਹੋਏ ਪਰਦੇਸਨ ਦੂਰ ਤੇ ਆਈ। ਵੀ ਮੈਂ ਤਾਂ ਅਨਾਥ ਹੋਈ ਹਾਂ, ਕਿਰਪਾ ਕਰ ਨਾਥਾ, ਸੱਚੇ ਕਿਰਪਾ ਕਰ, ਮੇਰੇ ਤੇ ਬਖਸ਼ ਕਰ। ਨਾਹਨ ਦਰਬ ਨ ਜੋਬਨ ਮਾਤੀ, ਮੋਹਿ ਨਾਥ ਕੀ ਕਰੋ ਸਮਾਈ। ਹੁਣ ਮੈਂ ਫਿਰਦੀ ਫਿਰਦੀ 84 ਲੱਖ ਜੂਨ ਤੋਂ ਘੁੰਮਦੀ ਤੇਰੇ ਦਰ ਤੇ ਆਈ ਹਾਂ। ਖੋਜ ਖੋਜਤ ਭਈ ਬੈਰਾਗਣ, ਖੋਜਤ ਖੋਜਤ ਭਈ ਬੈਰਾਗਣ, ਪ੍ਰਭ ਦਰਸ਼ਨ ਕੋ ਹੂੰ ਫਿਰਤ ਤਿਸਾਈ। ਤੇਰੇ ਦਰਸ਼ਨਾਂ ਦੀ ਪਿਆਸੀ ਹੋ ਗਈ। ਫਿਰ ਮਾਲਕ ਨੇ ਕਿਰਪਾ ਕੀਤੀ, ਕਹਿੰਦਾ, ਦੀਨ ਦਿਆਲ ਕਿਰਪਾਲ ਪ੍ਰਭ ਨਾਨਕ ਸਾਧ ਸੰਗ ਮੇਰੀ ਜਰਨ ਬੁਝਾਈ। ਕਹਿੰਦਾ ਇਹ ਚੀਜ਼ ਦਾ ਪਤਾ ਲੱਗਿਆ ਨਾ, ਫਿਰ ਮੇਰੀ ਅਰਦਾਸ ਮਨਜ਼ੂਰ ਹੋ ਗਈ। ਕਿਵੇਂ ਹੋਈ? ਸੋ ਮੈਨੂੰ ਵਿਸ਼ਵਾਸ ਆ ਗਿਆ। ਜਤ ਕਤ ਦੇਖੋ ਤਤ ਤਤ ਤੁਮ ਹੀ ਮੋਹਿ ਇਹੋ ਵਿਸ਼ਵਾਸ ਹੋਏ ਆਇਓ। ਕਹਿੰਦਾ ਫਿਰ ਵਿਸ਼ਵਾਸ ਆ ਗਿਆ। ਕੈ ਪੈ ਕਰੂੰ ਅਰਦਾਸ ਬੇਨਤੀ, ਜੋ ਸੁਨਤੋ ਹੈ ਰਘੁਰਾਇ। ਮੈਨੂੰ ਪਤਾ ਲੱਗ ਗਿਆ ਮੇਰਾ ਮਾਲਕ ਸੁਣਨ ਲੱਗ ਗਿਆ। ਮੇਰੇ ਮਨ ਦਾ ਫੁਰਨਾ ਖਤਮ ਕਰਤਾ, ਮੇਰੇ ਮਨ ਦੇ ਵਿਚਾਰ ਖਤਮ ਕਰਤੇ। ਜਿਹੜੇ ਕਹਿੰਦੇ ਵਿਚਾਰ ਮਾਰੇ ਤਰੇ ਤਰੇ ਉਲਟ ਜਾਣਾ। ਤਾਂ ਕਹਿੰਦਾ ਕੈ ਪੈ ਕਰੂੰ ਅਰਦਾਸ ਬੇਨਤੀ, ਜੋ ਸੁਨਤੋ ਹੈ ਰਘੁਰਾਇ। ਭੇਤ ਆ ਗਿਆ। ਲਿਓ ਸਹਸਾ, ਇਹਦਾ ਭੇਤ ਕੀ ਹੈ? ਉਹਦੇ ਫੁਰਨੇ ਖਤਮ ਹੋਣੇ। ਲਿਓ ਸਹਸਾ ਬੰਧਨ ਗੁਰ ਤੋਰੇ, ਤਾਂ ਸਦਾ ਸਹਿਜ ਸੁਖ ਪਾਇਓ। ਜਿਨ੍ਹਾਂ ਦਾ ਵਿਚਾਰ ਨਹੀਂ ਮਰਦਾ ਤੇ ਉਹ ਮਾਲਕ ਦੇ ਪ੍ਰਵਾਨ ਨਹੀਂ ਹੋ ਸਕਦਾ, ਜਿਨ੍ਹਾਂ ਦੇ ਮਨ ਵਿੱਚ ਭਰਮ ਨਹੀਂ ਜਾਂਦਾ। ਜੇ ਭਰਮ ਚਲੇ ਗਿਆ, ਕਹਿੰਦਾ ਆਪਣੇ ਸੇਵਕ ਕੀ ਆਪੇ ਰੱਖੇ, ਆਪੇ ਸੇਵ ਕਰਾਵੇ, ਬੰਧਨ ਆਪੇ ਕੱਟਦਾ। ਇਸ ਤਰ੍ਹਾਂ ਗੁਰੂ ਪਿਆਰਿਓ, ਮਾਲਕ ਨੇ ਬਖਸ਼ ਕੀਤੀ ਆ। ਕਿਆ ਸੁਖ ਤੇਰੇ ਸੰਮਲਾ ਕਵਨ ਵਿਧੀ ਵਿਚਾਰ, ਸਰਣ ਸੁਆਮੀ ਦਾਸ ਹਿਤ ਉੱਚੇ ਅਗੰਮ ਅਪਾਰ। ਕਿਰਪਾ ਕਰ ਸਗਲ ਪਦਾਰਥ ਅਠ ਸਿੱਧ ਨਾਮ ਰਸ ਮਾਹੇ, ਸੋ ਪ੍ਰਸੰਨ ਭਏ ਕੇਸਵਾ ਸੇ ਜਨ ਹਰਿ ਗੁਣ ਗਾਏ। ਕਹਿੰਦਾ ਮਾਲਕ ਖੁਸ਼ ਹੋ ਗਿਆ।
ਜਿਵੇਂ ਮਾਤਾ ਪਿਤਾ ਬੱਚੇ ਨੂੰ ਸਾਂਭਦਾ, ਇਸ ਤਰ੍ਹਾਂ ਮਾਲਕ ਆਪ ਸਾਂਭਦਾ। ਮਾਤ ਪਿਤਾ ਸੁਤ ਬੰਧੁ ਤੂੰ ਮੇਰਾ ਪ੍ਰਾਣ ਆਧਾਰ, ਸਾਧ ਸੰਗ ਨਾਨਕ ਭਜੇ ਬਿਖ ਤਰੀਐ ਸੰਸਾਰ। ਬੁਲਾਓ ਫਤਿਹ, ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੀ ਜੋ ਹੈ ਵੀਡੀਓ YouTube ਤੇ ਚੱਲਣੀ ਹੈ, Prabh Milne ka chao (Daad), ਉਹਦੇ ਵਿੱਚ ਸੁਣ ਸਕਦੇ ਹੋ। ਵਿਚਾਰ ਕਰਨ ਜੇ ਤੁਹਾਡੇ ਮਨ ਦੇ ਵਿੱਚ ਕੋਈ ਸ਼ੰਕਾ ਸ਼ਿਕਵਾ ਹੈਗਾ, ਉੱਤੇ ਨੰਬਰ ਦਿੱਤਾ, ਨੰਬਰ ਲੈ ਕੇ ਆਪਾਂ ਵਿਚਾਰ ਕਰ ਸਕਦੇ ਹਾਂ। ਗੁਰਬਾਣੀ ਦੁਆਰਾ ਕਰਨੀ ਹੈ, ਤ੍ਰੈ ਗੁਣ ਨਹੀਂ ਕਰਨੀ। ਲੋਕ ਸੁੱਕੇ ਲੋਕ ਸੇਲੇਵਾਨ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।